ਇੱਕ ਡੰਪਿੰਗ ਗਰਾਊਂਡ ਦਾ ਮਾਮਲਾ ਇਹਨਾਂ ਤੇ ਡੰਪਿੰਗ ਗਰਾਊਂਡ ਦੇ ਅਵਾਰਾ ਪਸ਼ੂ ਤੇ ਲਗਾਤਾਰ ਇੱਥੇ ਲੋਕ ਪਰੇਸ਼ਾਨ ਨੇ, ਇਹ ਮਸਲਾ ਕਦੋਂ ਹੱਲ ਹੋ ਜਾਏਗਾ?
ਆਏ ਸ਼ੇਰਾ ਪਹਿਲਵਾਨ ਡੇਰਾ ਬਾਬਾ ਫਲਾਹੀ, ਜਿਸ ਦੇ ਕੋਲ ਹੌਸਲਾ ਮਿਲਦੀ ਹੈ।
ਦੇਖੋ ਦੇਖੋ ਡੰਪਿੰਗ ਗਰਾਊਂਡ ਜੇ ਤੁਸੀਂ ਹੁਣ ਜਾ ਕੇ ਦੇਖੋ, ਪਿਛਲੇ ਢਾਈ ਮਹੀਨੇ 'ਚ ਕਿੰਨਾ ਕੂੜਾ ਜਿਹੜਾ ਪਹਾੜ ਹੈ ਕਿੰਨਾ ਘਟ ਗਿਆ ਹੈਗਾ।
ਹਾਂਜੀ, ਕਰੀਏ। ਹਾਂ, ਲੈਣਾ ਮੈਡਮ ਤੇ ਕੁਲਵੀਰ ਰਾਜਾ ਖਾੜਾ ਬੇਨਤੀਆਂ ਮੰਨ ਲਾਉਣ ਜਿਹੜੇ ਉਹ ਆਵਾਜ਼ ਆ ਆਪਣੇ ਭਰਾ ਬਣ ਕੇ ਚੱਲ ਰਹੀ ਹੈ ਕੁਸ਼ਤੀ ਮਾਛੀਵਾੜਾ ਤੇ ਰਮਨ ਅਕਬਰਪੁਰ।
ਉਹ ਇੱਕ ਉਪਰਾਲਾ ਹੈਗਾ ਕਿ ਬਈ ਇਹਨੂੰ ਆਉਣ ਵਾਲੀ ਦਸੰਬਰ ਤੱਕ ਇਹ ਜਿਹੜਾ ਪੁਰਾਣਾ ਕੂੜਾ ਪਿਆ ਹੈਗਾ
ਅਵਜੋਤ ਮਾਛੀਵਾੜਾ, ਰਮਨ ਅਕਬਰਪੁਰ,
ਹਾਂਜੀ।
ਉਹਨੂੰ ਪੂਰੀ ਤਰ੍ਹਾਂ ਚੁਕਾ ਦਿੱਤਾ ਜਾਵੇ,
ਸੁੱਖਾ ਨੂਨ ਖੜੀ, ਬਲਵੀਰ ਚੇਤੜੀ,
ਅੱਛਾ ਸਰ, ਇੱਕ
ਚੁਕਾ ਦਿੱਤਾ
ਬਲਵੀਰ ਚੇਤੜੀ।
ਅੱਛਾ ਸਰ, ਇੱਕ ਪੁਲ ਹੈ ਜਿਹੜਾ ਰਹਿ ਰਿਹਾ ਜੀ, ਕਾਫੀ ਇੱਥੇ ਲੋਕ ਹੜ੍ਹਦੇ ਵੀ ਨੇ। ਪਿਛਲੇ ਇੱਕ ਬਲੈਰੋ ਗੱਡੀ ਖਿਜ਼ਰਾਬਾਦ ਦਾ ਨੌਜਵਾਨ ਵੀ ਹੜ੍ਹ ਕੇ, ਤੁਹਾਡੇ ਧਿਆਨ 'ਚ ਹੋਏਗਾ, ਇਹ ਪੁਲ ਕਦੋਂ ਤੱਕ ਲੱਗ ਜਾਏਗਾ ਸਰ?
ਜਾਵੇ। ਜੋ ਐਦਾਂ ਹੈ ਕਿ ਇਹ ਨਾ ਦੋਹੇ ਪੰਜਾਬ ਸਰਕਾਰ ਔਰ ਚੰਡੀਗੜ੍ਹ ਪ੍ਰਸ਼ਾਸਨ ਨੂੰ ਮਿਲ ਕੇ ਇਹਦੇ ਵਾਸਤੇ ਉਪਰਾਲਾ ਕਰਨਾ ਪਊਗਾ। ਕਰਦੇ ਮੈਂ
ਇਹਦਾ ਲਾਲ ਡੋਰੇ ਵਾਲਾ ਕਿਵੇਂ ਹੋ ਗਿਆ ਜੀ? ਲਾਲ ਡੋਰੇ ਕਰਕੇ ਬਹੁਤ ਲੋਕ ਪਰੇਸ਼ਾਨ ਨੇ, ਬਾਈ ਪਿੰਡਾਂ ਦੇ ਜਿਹੜੇ ਚੰਡੀਗੜ੍ਹ ਦੇ ਲੋਕ।
ਦੇਖੋ ਐਦਾਂ ਹੈ, ਮੈਂ ਸੰਸਦ 'ਚ ਵੀ ਇਹ ਸਵਾਲ ਚੱਕਿਆ ਸੀਗਾ ਕਿ ਜਦੋਂ ਸਾਰਾ ਹੀ ਇਲਾਕਾ ਤੁਸੀਂ ਕਾਰਪੋਰੇਸ਼ਨ ਸ਼ਾਮਲ ਕਰ ਰਿਹਾ ਹੈਗਾ ਤੇ ਫਿਰ ਲਾਲ ਡੋਰਾ ਕਿੱਥੇ ਰਹਿ ਗਿਆ?
ਹੂੰ ਹਾਂਜੀ। ਹੂੰ ਐਮਪੀ ਮਨੀਸ਼tiwari ਚੰਡੀਗੜ੍ਹ ਤੋਂ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਔਰ ਸਾਹਮਣੇ ਕਰੇਗਾ ਆਪਣੇ ਹੱਥ ਪਹਿਲਵਾਨ ਬਾਬਾ ਫਲਾਹੀ ਹਰਸ਼
ਅੱਜ ਛਿੰਝ ਪ੍ਰੋਗਰਾਮ ਦੇ ਵਿੱਚ ਆਏ ਹੋਏ ਸੀ ਤਾਂ ਕਈ ਮੰਗਾਂ ਜਿਹੜੀਆਂ ਰੱਖੀਆਂ ਗਈਆਂ ਨੇ, ਪਿੰਡ ਵਾਸੀ ਡੱਡੂ ਮਾਜਰਾ ਵੱਲੋਂ ਕਰਾਂਗੇ।
ਆਉਣ ਵਾਲਾ ਕਰਕੇ ਹਰਸ਼ ਪਹਿਲਵਾਨ ਬਾਬਾ ਫਲਾਹੀ।
ਸਰ, ਅੱਜ ਛਿੰਝ ਕੁਸ਼ਤੀ 'ਚ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ ਡੱਡੂ ਮਾਜਰੇ ਵਿੱਚ ਜਿਹੜੇ ਛਿੰਝ ਕੁਸ਼ਤੀ?
ਇਹ ਪਹਿਲਵਾਨ ਅਖਾੜੇ ਵਿੱਚ ਮੁੱਦੇ ਬਲੀ ਦਾ ਬਾਰਾਂ ਕੋਣ ਹੈ?
ਦੇਖੋ ਐਦਾਂ ਹੈ, ਤੁਸੀਂ ਸਾਡੇ ਨਾਲ ਸ੍ਰੀ ਅਨੰਦਪੁਰ ਸਾਹਿਬ ਵੀ ਬਹੁਤ ਛਿੰਝਾਂ ਦੇ
ਆਇਓ ਤਿਆਰ ਹੋਣ ਚਲੇ ਗਏ, ਆ ਜਾ। ਆਰੇ ਸ਼ੇਰਾ ਪਹਿਲਵਾਨ ਬਾਬਾ ਫਲਾਹੀ
ਸ਼ਰੀਕ ਰਹੇ ਹੋ ਔਰ ਅੱਜ ਸਾਡੇ ਪ੍ਰਧਾਨ ਜੀ ਲੱਖੀ ਜੀ ਨਾਲ, ਸਾਡੇ ਨੰਬਰਦਾਰ ਦਲਜੀਤ ਜੀ ਨਾਲ, ਹਰਦੀਪ ਸਿੰਘ ਬੁਟਰੇਲਾ ਜੀ ਨਾਲ, ਬਾਕੀ ਜਿਹੜੇ ਸਾਰੇ ਸਾਡੇ ਸਾਥੀ ਨੇ ਉਹਨਾਂ ਨਾਲ ਇੱਥੇ ਆਉਣ ਦਾ ਮੌਕਾ ਮਿਲਿਆ ਹੈਗਾ ਔਰ ਬੜਾ ਚੰਗਾ ਇਹਨਾਂ ਨੇ ਉਪਰਾਲਾ ਕੀਤਾ ਹੈ ਨੌਜਵਾਨੀ ਨੂੰ ਬਰਕਰਾਰ ਰੱਖਣ ਵਾਸਤੇ।
ਇੱਕ ਵਾਰ ਫੇਰ ਸਲਾਮੀ ਨੌਜਵਾਨਾਂ ਸ਼ੁਰੂ। ਲਾ ਛੋਟੀ ਉਮਰ ਦਾ ਕਹਿੰਦੇ ਵੀ ਵੱਡਾ ਮਾਲਾ ਸ਼ੇਰਾ। ਇੱਕ ਵਾਰ ਤਾੜੀਆਂ ਲਾ ਦੇ ਇਸ ਨੌਜਵਾਨ ਲਈ। ਆ ਸ਼ੇਰ ਹੈ ਬਾਬਾ ਫਲਾਹੀ ਵਾਲਾ, ਇਸ ਨੌਜਵਾਨ ਨੂੰ ਹੌਸਲਾ ਮਿਲਦੀ ਹੈ। ਛੋਟੀ ਮਾਲੀ ਦੇ ਕੁਸ਼ਤੀ ਬੰਨੀ ਹੋਈ ਇਸ ਨੌਜਵਾਨ ਦੀ।
ਸਰ, ਇੱਕ ਡੰਪਿੰਗ ਗਰਾਊਂਡ ਦਾ ਮਾਮਲਾ ਇਹਨਾਂ ਤੇ ਡੰਪਿੰਗ ਗਰਾਊਂਡ ਦੇ ਅਵਾਰਾ ਪਸ਼ੂ ਤੇ ਲਗਾਤਾਰ ਇੱਥੇ ਲੋਕ ਪਰੇਸ਼ਾਨ ਨੇ, ਇਹ ਮਸਲਾ ਕਦੋਂ ਹੱਲ ਹੋ ਜਾਏਗਾ?
ਆ ਸ਼ੇਰਾ ਪਹਿਲਵਾਨ ਡੇਰਾ ਬਾਬਾ ਫਲਾਹੀ, ਜਿਸ ਦੇ ਕੋਲ ਹੌਸਲਾ ਮਿਲਦੀ ਹੈ। ਹਾਂਜੀ, ਕਰੀਏ।
ਦੇਖੋ ਡੰਪਿੰਗ ਗਰਾਊਂਡ ਜੇ ਤੁਸੀਂ ਹੁਣ ਜਾ ਕੇ ਦੇਖੋ, ਪਿਛਲੇ ਢਾਈ ਮਹੀਨੇ 'ਚ ਕਿੰਨਾ ਕੂੜਾ ਜਿਹੜਾ ਪਹਾੜ ਹੈ ਕਿੰਨਾ ਘਟ ਗਿਆ ਹੈਗਾ।
ਹਾਂ, ਲੈਣਾ ਮੈਡਮ ਤੇ ਕੁਲਵੀਰ ਰਾਜਾ ਖਾੜਾ ਬੇਨਤੀਆਂ ਮੰਨ ਲਾਉਣ ਜਿਹੜੇ ਉਹ ਆਵਾਜ਼ ਆ ਆਪਣੇ ਭਰਾ ਬਣ ਕੇ ਚੱਲ ਰਹੀ ਹੈ ਕੁਸ਼ਤੀ ਅਵਜੋਤ ਮਾਛੀਵਾੜਾ ਤੇ ਰਮਨ ਅਕਬਰਪੁਰ।
ਤਾਂ ਇੱਕ ਉਪਰਾਲਾ ਹੈਗਾ ਕਿ ਬਈ ਇਹਨੂੰ ਆਉਣ ਵਾਲੀ ਦਸੰਬਰ ਤੱਕ ਇਹ ਜਿਹੜਾ ਪੁਰਾਣਾ ਕੂੜਾ ਪਿਆ ਹੈਗਾ
ਅਵਜੋਤ ਮਾਛੀਵਾੜਾ, ਰਮਨ ਅਕਬਰਪੁਰ,
ਹਾਂਜੀ।
ਉਹਨੂੰ ਪੂਰੀ ਤਰ੍ਹਾਂ ਚੁਕਾ ਦਿੱਤਾ ਜਾਵੇ।
ਸੁੱਖਾ ਨੂਨ ਖੜੀ, ਬਲਵੀਰ ਚੇਤੜੀ।
ਅੱਛਾ ਸਰ, ਇੱਕ ਪੁਲ ਹੈ ਜਿਹੜਾ ਰਹਿ ਰਿਹਾ ਜੀ, ਕਾਫੀ ਇੱਥੇ ਲੋਕ ਹੜ੍ਹਦੇ ਵੀ ਨੇ। ਪਿਛਲੇ ਇੱਕ ਬਲੈਰੋ ਗੱਡੀ ਖਿਜ਼ਰਾਬਾਦ ਦਾ ਨੌਜਵਾਨ ਵੀ ਹੜ੍ਹ ਕੇ, ਤੁਹਾਡੇ ਧਿਆਨ 'ਚ ਹੋਏਗਾ, ਇਹ ਪੁਲ ਕਦੋਂ ਤੱਕ ਲੱਗ ਜਾਏਗਾ ਸਰ?
ਜੋ ਐਦਾਂ ਹੈ ਕਿ ਇਹ ਨਾ ਦੋਹੇ ਪੰਜਾਬ ਸਰਕਾਰ ਔਰ ਚੰਡੀਗੜ੍ਹ ਪ੍ਰਸ਼ਾਸਨ ਨੂੰ ਮਿਲ ਕੇ ਇਹਦੇ ਵਾਸਤੇ ਉਪਰਾਲਾ ਕਰਨਾ ਪਊਗਾ ਤੇ ਮੈਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਕਹੂੰਗਾ ਔਰ ਮੋਹਾਲੀ 'ਚ ਜਿਹੜੇ ਸਾਡੇ ਡੀਸੀ ਨੇ ਉਹਨਾਂ ਨੂੰ ਵੀ ਕਹੂੰਗਾ ਕਿ ਕੋਈ ਇਹੋ ਜਿਹਾ ਰਾਹ ਲੱਭ ਕੇ, ਹਾਂ ਹਾਂ ਬਿਲਕੁਲ ਬਾਰਡਰ ਏਰੀਆ ਹੈਗਾ, ਕੋਈ ਰਾਹ ਲੱਭ ਕੇ ਇਹਨੂੰ ਠੀਕ ਕਰਨ।
ਹਾਂਜੀ। ਹੂੰ ਬਾਰਡਰ ਏਰੀਆ ਜੀ ਇਹ। ਹੂੰ ਹੂੰ ਅੱਛਾ, ਲਾਲ ਡੋਰੇ ਵਾਲਾ ਕਿਵੇਂ ਹੋ ਗਿਆ ਜੀ? ਲਾਲ ਡੋਰੇ ਕਰਕੇ ਬਹੁਤ ਲੋਕ ਪਰੇਸ਼ਾਨ ਨੇ, ਬਾਈ ਪਿੰਡਾਂ ਦੇ ਜਿਹੜੇ ਚੰਡੀਗੜ੍ਹ ਦੇ ਲੋਕ।
ਦੇਖੋ ਐਦਾਂ ਹੈ, ਮੈਂ ਸੰਸਦ 'ਚ ਵੀ ਇਹ ਸਵਾਲ ਚੱਕਿਆ ਸੀਗਾ ਕਿ ਜਦੋਂ ਸਾਰਾ ਹੀ ਇਲਾਕਾ ਤੁਸੀਂ ਕਾਰਪੋਰੇਸ਼ਨ ਸ਼ਾਮਲ ਕਰ ਰਿਹਾ ਹੈਗਾ ਤੇ ਫਿਰ ਲਾਲ ਡੋਰਾ ਕਿੱਥੇ ਰਹਿ ਗਿਆ?
ਹਾਂਜੀ। ਹੂੰ ਹਾਂਜੀ। ਹੂੰ
ਲਾਲ ਡੋਰਾ ਤਾਂ ਅੰਗਰੇਜ਼ ਲੈ ਕੇ ਆਏ ਸੀ ਕਿ ਜਿਹੜੇ ਰਿਹਾਇਸ਼ੀ ਇਲਾਕਾ ਹੈ ਪਿੰਡ ਦਾ,
ਹੂੰ
ਅਗਲੀ ਕੁਸ਼ਤੀ ਬੋਲੋ ਜੀ ਬਾਜੀ,
ਉਹਨੂੰ ਜਿਹੜਾ ਖੇਤੀਬਾੜੀ ਵਾਲਾ ਇਲਾਕਾ ਉਹ ਤੋਂ ਅਲੱਗ ਕਰਨ ਵਾਸਤੇ।
ਹੂੰ
ਜੋ ਸਭ ਕੁਝ ਹੀ ਸ਼ਾਮਲ ਕਰ ਲਿਆ ਤੁਸੀਂ ਕਾਰਪੋਰੇਸ਼ਨ ਦੇ ਵਿੱਚ, ਲਾਲ ਡੋਰਾ ਦੇ ਜਿਹੜਾ ਇਲਾਕਾ ਹੈ, ਲਾਲ ਡੋਰੇ ਤੋਂ ਬਾਹਰ ਇਲਾਕਾ ਹੈ, ਫਿਰ ਲਾਲ ਡੋਰਾ ਕਾਹਦਾ ਰਹਿ ਗਿਆ?
ਅਗਲੀ ਕੁਸ਼ਤੀ ਬੋਲੋ ਸਰ। ਅਵਜੋਤ ਅੱਛੀ ਬੜਾ ਰਮਨ ਅਕਬਰਪੁਰ ਇਹ ਪਹਿਲਾਂ ਹੀ ਪਰਚੀ ਕਿੱਥੇ
ਕਮਿਊਨਿਟੀ ਸੈਂਟਰ ਵੀ ਬਹੁਤ ਮੰਗ ਹੈ ਇਹਨਾਂ
ਸੁੱਖਾ ਡੂਮ ਛੜੀ
ਕੋਈ
ਦੀ, ਕਮਿਊਨਿਟੀ ਸੈਂਟਰ
ਬਲਵੀਰ ਕੇਤੜੀ।
ਗੱਲ ਨਹੀਂ, ਕਰਦੇ ਹੈਗੇ,
ਹਾਂ,
ਉਹ ਕਦੋਂ ਬਣ ਜਾਏਗਾ ਜੀ?
ਉਹ ਹੋ ਗਿਆ, ਹੋ ਗਿਆ।
ਕਰ ਦਿਓ। ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮਨੀਸ਼ ਤਿਵਾੜੀ ਨੇ ਜਿਨ੍ਹਾਂ ਵੱਲੋਂ ਬਿਆਨ ਦਿੱਤਾ ਗਿਆ ਕਿ
ਠੀਕ ਹੈ ਜੀ।
ਲੈ ਮੈਦਾਨ ਦੇ ਵਿੱਚ ਕੁਸ਼ਤੀ ਸ਼ੁਰੂ ਹੋ ਗਈ ਹੈ।
ਜਿਹੜਾ ਇੱਕ ਪੁਲ ਦਾ ਕੰਮ ਹੈ ਜੋ ਕਿ ਕਾਫੀ ਇਸ ਜਗ੍ਹਾ ਉੱਤੇ ਲਾਸ਼ਾਂ ਜਿਹੜੀਆਂ ਹੜ੍ਹ ਕੇ ਆਉਂਦੀਆਂ ਸੀ, ਉਸ ਪੁਲ ਨੂੰ ਲਗਾਉਣ ਵਾਸਤੇ ਕਿ ਮੋਹਾਲੀ ਤੇ ਡੀਸੀ ਨਾਲ ਗੱਲਬਾਤ ਕਰਨਗੇ।
ਸੁੱਖਾ ਦਾ ਸਭ ਕੇਤੜੀ ਦਿੱਤਾ ਅਠਾਰਾਂ ਡੁਕਸ਼ੜੀ ਦੇ ਨਾਲ ਬਲਜੀਤ ਪਿੰਡ ਦਸ ਕੇਤਲੀ ਵਾਲਾ, ਜਿੱਥੇ ਇੱਕ ਤਰੀਕ ਨੂੰ ਕੁਸ਼ਤੀ ਹੋਣੀ ਹੈ।
ਦੂਜੇ ਪਾਸੇ ਜੋ ਡੰਪਿੰਗ ਗਰਾਊਂਡ ਦਾ ਮਾਮਲਾ ਜਿੱਥੇ ਕਿ ਹਮੇਸ਼ਾ ਮੁੱਦਾ ਉੱਠਦਾ ਰਿਹਾ ਹੈ, ਤਾਂ ਉਸ ਨੂੰ ਵੀ ਲੈ ਕੇ ਪੁਰਾਣਾ ਪੁਲ ਚੁੱਕਣ ਤੋਂ ਬਾਅਦ ਨਵੀਂ ਜਗ੍ਹਾ ਕਿਤੇ ਨਾ ਕਿਤੇ ਉਸ ਦਾ ਇੰਤਜ਼ਾਮ ਕੀਤਾ ਜਾਵੇਗਾ।
ਸੰਕੇਤੜੀ ਦੀ ਧਰਤੀ ਭੁਪਿੰਦਰ ਪਹਿਲਵਾਨ ਹਰਿਆਣਾ ਪੁੱਜੇਗਾ।
ਤੇ ਨਾਲ ਲਾਲ ਡੋਰੇ ਵਾਲਾ ਜਿਹੜਾ ਬਾਈ ਪਿੰਡਾਂ ਦੀ ਮੰਗ ਸੀ ਕਿ ਲਾਲ ਡੋਰੇ ਦਾ ਬਾਰ-ਬਾਰ ਜਿਹੜੇ ਇਹ ਕਿਹਾ ਜਾ ਰਿਹਾ ਕਿ ਲਾਲ ਡੋਰੇ ਤੋਂ ਬਾਹਰ ਜਿਹੜੇ ਬਿਜਲੀ ਦੇ ਕਨੈਕਸ਼ਨ, ਪਾਣੀ ਕਨੈਕਸ਼ਨ ਨਹੀਂ ਦਿੱਤੇ ਜਾਣਗੇ, ਉਹਨਾਂ ਨੂੰ ਲੈ ਕੇ ਕਾਫੀ ਵਾਰ ਜਿਹੜੇ ਬਾਈ ਪਿੰਡਾਂ ਦੀ ਮੰਗ ਉੱਠੀ ਹੈ, ਤਾਂ ਉਹ ਮੰਗਾਂ ਨੂੰ ਲੈ ਕੇ ਵੀ ਹੁਣ ਜਿਹੜੀ ਇਹ ਗੱਲਬਾਤ ਮਨੀਸ਼ ਤਿਵਾੜੀ ਜੀ ਨੇ ਕਲੀਅਰ ਕੀਤੀ ਹੈ।
ਬਾਲ ਪਹਿਲਵਾਨ ਬਾਬਾ ਫੌਜ ਪੁੱਜੇਗਾ, ਜੋ ਲਾਹੌਰੀ ਹੈ ਇਹ ਮਲ ਪੁੱਜਿਆ
ਤਾਂ ਸਰ, ਕਿਵੇਂ ਦੇਖਦੇ ਹੋ ਕਿ ਜਿਹੜੀਆਂ ਮੰਗਾਂ ਸੀ ਤੁਹਾਡੀਆਂ, ਅੱਜ ਮਨੀਸ਼ ਤਿਵਾੜੀ ਜੀ ਨੇ ਕਿਹਾ ਕਿ ਮੈਂ ਪੂਰੀਆਂ ਕਰ ਦਾਂਗਾ, ਕਿੰਨੀ ਕੁ ਭਰੋਸਾ ਲੱਗਦਾ, ਤੁਸੀਂ ਬੁਲਾਇਆ ਵੀ ਹੈ ਇੱਥੇ?
ਇਹਨਾਂ ਦਾ ਦੇਖੋ ਜੀ, ਸਾਨੂੰ ਪੂਰਾ ਭਰੋਸਾ ਲੱਗਦਾ। ਜੋ ਵੀ ਮੰਗਾਂ ਅਸੀਂ ਦੱਸੀਆਂ, ਮੈਨੂੰ ਪੂਰਾ ਉਮੀਦ ਹੈ ਕਿ ਇਹ ਪੂਰਿਆਂ ਤੇ ਕਵਰ ਕਰਨਗੇ।
ਹਾਂਜੀ, ਹੂੰ ਮੇਨ ਮੇਨ ਪ੍ਰੋਬਲਮ ਕੀ ਸੀ ਜਿਵੇਂ ਤੁਹਾਡਾ ਡੰਪਿੰਗ ਗਰਾਊਂਡ ਦਾ ਜਾਂ ਫਿਰ ਇੱਥੇ ਪੁਲ ਜਿਹੜਾ ਲੱਗ ਰਿਹਾ ਸੀ?
ਲਾਈਓ ਅਬਜੋਤ ਅੰਦਰ ਆ ਜੀ ਬਾਈ, ਉਧਰ ਹੈ ਉਧਰ ਲੱਗ ਜਾਓ।
ਜ਼ਿਆਦਾ ਡੰਪਿੰਗ ਗਰਾਊਂਡ ਦਾ ਤੇ ਦੂਜਾ ਪੁਲ ਦਾ ਜ਼ਿਆਦਾ ਸਾਨੂੰ ਉੱਥੇ ਕਈ ਮੌਤਾਂ ਵੀ ਹੋ ਚੁੱਕੀਆਂ,
ਅਬਜੋਤ ਮਾਹੀ ਬੜਾ ਰਮਨ ਅਕਬਰਪੁਰ ਸੁੱਖਾ ਦੇ
ਹਾਂ,
ਕਿਉਂਕਿ ਗੱਡੀਆਂ ਵੀ ਖੜੀਆਂ, ਮੋਟਰਸਾਈਕਲ ਵੀ ਖੜੇ, ਤੇ ਦੋ ਤਿੰਨ ਸਾਲਾਂ ਤੋਂ ਹਰ ਸਾਲ ਹਾਦਸੇ ਹੋ ਹੀ ਰਹੇ।
ਡੂਮ ਛੜੀ ਪ੍ਰਵੀਨ ਕੇਤੜੀ। ਆਓ ਜੀ ਪਹਿਲਵਾਨ, ਜਿਹੜੇ ਪਹਿਲਵਾਨਾਂ ਦੇ ਨਾਮ ਬੋਲੇ ਜਾ ਰਹੇ ਆ। ਵਾਹ ਵੀ ਵਾਹ, ਉਧਰ ਕੁਸ਼ਤੀ ਹੋ ਗਈ ਹੈ ਮੈਦਾਨ ਦੇ ਵਿੱਚ,
ਬਿਲਕੁਲ ਬਿਲਕੁਲ। ਇਹ ਤੁਸੀਂ ਦੇਖੋ ਕਿ ਇਹ ਜਿਹੜੇ ਲੋਕਾਂ ਦੀ ਮੰਗ ਸੀ। ਤਾਂ ਹਰਦੀਪ ਜੀ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਤੋਂ।
ਕੁਸ਼ਤੀ ਹੋਣੀ ਹੋ ਗਈ ਹੈ।
ਹਰਦੀਪ ਜੀ, ਕਿਵੇਂ ਦੇਖਦੇ ਹੋ ਕਿ ਅੱਜ ਕੁਸ਼ਤੀ ਮੇਲੇ 'ਚ ਆਏ ਹੋ, ਹਮੇਸ਼ਾ ਤੁਸੀਂ ਐਦਾਂ ਦੇ ਪ੍ਰੋਗਰਾਮ ਲਈ ਸ਼ਿਰਕਤ ਕਰਦੇ ਹੋ, ਪਹਿਲਾਂ ਵੀ ਤੁਹਾਡੇ ਕਰਕੇ ਹੀ ਬਾਈ ਪਿੰਡਾਂ ਦੇ ਲੋਕ ਤੁਹਾਨੂੰ ਬਹੁਤ ਵੱਡਾ ਫਤਵਾ ਦੇ ਚੁੱਕੇ ਨੇ, ਹੁਣ ਵੀ ਬਹੁਤ ਪਿਆਰ ਕਰਦੇ ਨੇ।
ਸਾਡੇ ਬਹੁਤ ਹੀ ਸੱਜਣ ਸਰਦਾਰ ਜਗਜੀਤ ਸਿੰਘ ਜੀ ਮਾਝਾ ਸਾਹਿਬ ਪੀਸੀਐਲ ਹਾਊਸਿੰਗ ਦੇ ਐਮਡੀ ਸਾਹਿਬ ਸਾਡੇ ਦਰਮਿਆਨ ਆਏ ਆ। ਵਿਸ਼ੇਸ਼ ਤੌਰ ਤੇ ਉਹਨਾਂ ਦਾ ਸਵਾਗਤ ਹੈ ਕਿ ਜੀ ਆਇਆਂ ਵਾਲਾ ਦੇ ਨਾਲ ਜਿੱਥੇ ਰਾਣੀ ਮਾਜਰੇ ਪਿੰਡ ਤੋਂ ਸਾਡੇ ਬਹੁਤ ਹੀ ਸੱਜਣ ਸਰਦਾਰ
ਦੇਖੋ, ਐਮਪੀ ਸਾਹਿਬ ਅੱਜ ਇੱਥੇ ਆਏ ਸੀ, ਅੱਜ ਲੱਗਿਆ ਕਿ ਕੋਈ ਸਾਡੇ ਪਿੰਡਾਂ ਵਾਲਿਆਂ ਦੀ ਕੋਈ ਆਵਾਜ਼ ਸੁਣਨ ਆਇਆ ਏ।
ਹੂੰ
ਨਿਰਮਲ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਆ, ਅਸੀਂ ਸਵਾਗਤ ਕਰਦੇ ਹਾਂ, welcome ਕੀਤਾ ਜਾ ਰਿਹਾ ਹੈ।
ਪਿੱਛੇ ਤੁਸੀਂ ਐ ਦਿੱਲੀ ਵੀ ਦੇਖ ਰਹੇ ਹੋ, ਜੇ ਕਿਸੇ ਨੇ ਮਸਲੇ ਚੱਕੇ ਆ ਪਿਛਲੇ ਦਸ ਗਿਆਰਾਂ ਸਾਲ ਚ ਤਾਂ ਉਹ ਐਮਪੀ ਸਾਹਿਬ ਨੇ ਚੱਕੇ ਆ।
ਸਰਦਾਰ ਨਿਰਮਲ ਸਿੰਘ ਜੀ ਜੋ ਕਿ ਸਰਦਾਰ ਜਗਜੀਤ ਸਿੰਘ ਜੀ ਮਾਝਾ ਸਾਹਿਬ ਦੇ ਨਾਲ ਸਾਡੇ ਦਰਮਿਆਨ ਪੁੱਜੇ ਹੈ ਇਸ ਦੰਗਲ ਦੀ ਰੌਣਕ ਨੂੰ ਬਣਾਉਣ ਦੇ ਲਈ।
ਸਾਨੂੰ ਬੜੀ ਖੁਸ਼ੀ ਹੋਈ ਹੈ ਔਰ ਸਾਨੂੰ ਉਮੀਦ ਦੀ ਕਿਰਨ ਜਾਗੀ ਹੈ ਕਿ ਸਾਡੇ ਪਿੰਡਾਂ ਵਾਲਿਆਂ ਦੇ
ਹਾਂਜੀ।
ਔਰ ਮੇਰੀ ਬੇਨਤੀ ਹੈ ਵੀ
ਕੰਮ ਹੋਣਗੇ।
ਅੱਛਾ, ਕਾਰਪੋਰੇਸ਼ਨ ਵਾਸਤੇ ਗੱਲ ਆਖੀ ਹੈ ਮਨੀਸ਼ ਤਿਵਾੜੀ ਜੀ ਨੇ ਕਿ ਲਾਲ ਡੋਰੇ ਵਾਲਾ ਜਿਹੜਾ ਮਾਮਲਾ ਹੈ ਉਹ ਤੁਸੀਂ ਕਾਰਪੋਰੇਸ਼ਨ ਚੁੱਕੋ, ਉੱਥੇ ਸਵਾਲ ਕਰੋ ਕਿ ਭਾਈ ਜਦੋਂ ਸਾਰਾ ਕਾਰਪੋਰੇਸ਼ਨ ਚ ਲੈ ਲਏ ਪਿੰਡ, ਫਿਰ ਉਸ ਤੋਂ ਬਾਅਦ ਲਾਲ ਡੋਰੇ ਕੀ ਰਹਿ ਗਿਆ?
ਕੁਸ਼ਤੀਆਂ ਹੁਣ ਕੰਟੀਨਿਊ ਰੱਖਿਓ, ਬੇਨਤੀ ਹੈ ਭਰਾਵਾਂ ਨੂੰ। ਆਹ ਸੁੱਖਾ ਡੂਮ ਪ੍ਰਵੀਨ ਕੇਤੜੀ
ਬਿਲਕੁਲ, ਅਸੀਂ ਮੈਂ ਉਹਨਾਂ ਨੂੰ ਮੈਂ ਵੀ ਉਹਨਾਂ ਨੂੰ ਦੱਸਿਆ ਸੀਗਾ ਵੀ ਮੈਂ ਹਾਊਸ ਦੇ ਵਿੱਚ ਗੱਲ ਕਰਦਾ ਰਹਿੰਦਾ ਕਿ ਉੱਥੇ ਦੋਹਰਾ ਮਾਪਦੰਡ ਹੈ।
ਬਿੱਲੇ ਬਾਈ ਅਲੀ ਮੁਕੇਸ਼ ਚੰਡੀਗੜ੍ਹ ਰਕੇਸ਼ ਮੁੱਲਾਪੁਰ ਬਿੱਲੇ ਬਾਈ ਸੰਪਰਕ ਬਣਾਓ ਕੋਈ ਬਾਈ ਆ ਜਾ ਲੈ ਵੀ ਮੁਕੇਸ਼ ਚੰਡੀਗੜ੍ਹ ਰਕੇਸ਼ ਮੁੱਲਾਪੁਰ
ਹੁਣ ਅਸੀਂ ਜਿਹੜਾ ਉਹਨਾਂ ਨੇ ਜਿਸ ਤਰੀਕੇ ਨਾਲ ਉਹਨਾਂ ਨੇ ਸਾਨੂੰ ਦੱਸਿਆ ਹੈ, ਅਸੀਂ ਉਸ ਤਰੀਕੇ ਨਾਲ ਆਵਾਜ਼ ਰੱਖਾਂਗੇ ਤੇ ਲਾਲ ਡੋਰੇ ਵਾਲੀ ਸਮੱਸਿਆ
ਹੂੰ
ਰਕੇਸ਼ ਆ ਬਾਈ ਆਦੀ ਦੇ ਕੇ
ਜੜ ਤੋਂ ਹੱਲ ਕਰਾਵਾਂਗੇ।
ਅੱਛਾ, ਕਿਵੇਂ ਸਥਿਤੀ ਚੱਲ ਰਹੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਦੀ ਚੰਡੀਗੜ੍ਹ 'ਚ?
ਬਹੁਤ ਵਧੀਆ, ਬਹੁਤ ਵਧੀਆ ਤਰੀਕੇ ਨਾਲ ਅਸੀਂ ਅੱਗੇ ਵਧ ਰਹੇ ਹਾਂ ਔਰ ਜਿਹੜੇ ਆਉਣ ਵਾਲੀਆਂ ਹੌਲੀ ਹੌਲੀ ਜਿਹੜੀਆਂ ਜੰਗ ਲੱਗੀਆਂ ਸਮੱਸਿਆਵਾਂ, ਉਹਨਾਂ ਨੂੰ ਦੂਰ ਕਰਾਂਗੇ।
ਹੂੰ ਹੂੰ ਤੇ ਇੱਕ ਕੰਗਣਾ ਰਣੌਤ ਦੀ ਫਿਲਮ ਆ ਰਹੀ ਹੈ ਐਮਰਜੈਂਸੀ, ਉਸ ਬਾਰੇ ਕਾਫੀ ਵਿਵਾਦ ਉੱਠ ਰਿਹਾ ਹੈ ਪੰਜਾਬ ਦੇ ਵਿੱਚ ਵੀ, ਸਿੱਖਾਂ ਦੇ
ਛਿੰਦਾ ਪਰਸ ਕਾਲੂ ਚੀਮਾ, ਛਿੰਦਾ ਪਰਸ ਕਾਲੂ ਚੀਮਾ ਅਗਲੀ ਟਰਾਲੀ ਖਿੱਚਣਗੇ ਮਾਰੇ ਜਲਦੀ ਨਾਲ।
ਜੀ ਜੀ
ਵਿੱਚ ਵੀ, ਕਿ ਉੱਥੇ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਕੁਝ ਹੋਰ ਤਰੀਕੇ ਨਾਲ ਦਿਖਾਇਆ ਗਿਆ ਹੈ, ਉਹਦੇ ਬਾਰੇ ਦੱਸੋ।
ਦੇਖੋ ਦੇਖੋ ਕੋਈ ਵੀ ਵਿਵਾਦਾਸਪਦ ਹੋਏਗਾ ਤਾਂ ਅਸੀਂ ਸੜਕਾਂ ਤੇ ਉਤਰਾਂਗੇ ਔਰ ਫਿਲਮ ਨੂੰ ਇੱਥੇ ਲੱਗਣ ਨਹੀਂ ਦੇਵਾਂਗੇ।
ਹੂੰ ਅੱਜ ਕਿਸਾਨਾਂ ਬਾਰੇ ਵੀ ਉਹਨਾਂ ਨੇ ਬਿਆਨ ਦਿੱਤਾ ਹੈ, ਕਹਿੰਦੇ ਕਿ ਕਿਸਾਨਾਂ ਦਾ ਮੈਂ ਪਹਿਲਾਂ ਹੀ ਦੱਸਤਾ ਸੀ ਕਿ ਇਹ ਜਾਣ ਬੁੱਝ ਕੇ ਹੁੱਲੜਬਾਜ਼ੀ ਕਰਦੇ ਨੇ, ਇਦਾਂ ਦਾ ਬਿਆਨ ਜਿਹੜਾ ਕੰਗਣਾ ਰਣੌਤ ਦਾ ਆ ਗਿਆ।
ਨਹੀਂ, ਦੇਖੋ ਜੀ, ਉਹ ਕੰਗਨਾ ਰਣੌਤ ਦਾ ਵੀ ਸਾਰਿਆਂ ਨੂੰ ਪਤਾ ਹੈ, ਕਿਸਾਨਾਂ ਦਾ ਵੀ ਸਾਰਿਆਂ ਨੂੰ ਪਤਾ ਹੈ ਕੌਣ ਲੋਕਾਂ ਬਾਰੇ ਸੋਚਦਾ ਹੈ ਔਰ ਕੌਣ ਆਪਣੇ ਬਾਰੇ ਸੋਚਦਾ ਹੈ।
ਹੂੰ ਹੂੰ ਠੀਕ ਹੈ, ਬਿਲਕੁਲ।
ਠੀਕ ਹੈ ਜੀ। ਜੀ।
ਤੁਸੀਂ ਦੇਖੋ ਕਿ ਇਹ ਸਨ ਹਰਦੀਪ ਸਿੰਘ ਟਰੇਲਾ ਜਿਨ੍ਹਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਕੰਗਣਾ ਰਣੌਤ ਦਾ ਜਿਹੜਾ ਮਾਮਲਾ ਹੈ ਉਹ ਉਸ ਬਾਰੇ ਲੋਕਾਂ ਨੂੰ ਪਤਾ ਹੈ। ਦੂਜੇ ਪਾਸੇ ਮਨੀਸ਼ ਤਿਵਾੜੀ ਉਹਨੇ ਦੱਸਿਆ ਕਿ ਹੁਣ ਪਹਿਲੀ ਵਾਰ ਇੱਕ ਐਮਪੀ ਜਦੋਂ ਆਏ ਨੇ ਪਤਾ ਲੱਗਿਆ ਕਿ ਸਾਡੇ ਜਿਹੜੇ ਮੁੱਦੇ ਉਹ ਚੁੱਕ ਹੋਣਗੇ।
ਪਹਿਲਵਾਨ ਜਿਹੜੇ ਬਿਲਕੁਲ ਤਿਆਰ ਰੱਬ ਨੂੰ ਵੀ ਨਾਮ ਹੋ ਗਿਆ।
ਪਾਰਲੀਮੈਂਟ ਪਹੁੰਚ ਚੁੱਕੇ ਨੇ। ਇਸ ਨੂੰ ਇਹ ਦੇਖਦੇ ਕਿ ਜਿਹੜੇ ਮਸਲੇ ਲੈ ਕੇ ਇਹਨਾਂ ਨੇ ਅੱਜ ਅਰਜ਼ੀ ਦਿੱਤੀ ਹੈ, ਤਾਂ ਉਹ ਕਦੋਂ ਪੂਰੇ ਹੁੰਦੇ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਕਹਿੰਦਾ ਮਿਹਨਤ ਕਰਕੇ ਮੱਥੇ ਬਣਾਈ ਜੋ ਪੱਥਰ ਦੇ ਦਿੱਤਾ।
ਤੁਹਾਨੂੰ ਮੈਂ ਸੋਮੀ ਦੇ ਨਾਲ ਕੇਸੀ।
ਜੈ ਜਵਾਨੀ ਰੂਪ ਰੰਗ ਦੇ ਲੋਕੀ।